ਸਤ ਜਾਨ ਸਚਾ ਪਾਤਿ ਸ਼ਾਹ ਸਿਰਸਾ ਹਨੈ ਸ਼ਾਹ ਜਿਸ ਪਾਸ ਬੈਠਿਆ ਸੋ ਜੀਆ ਸੋਰਾ ਦਾ ਰੇ ਸੋ ਸਦਾ ਸ਼੍ਰੀ ਵਾਣੀ ਗੁਰੂ ਸਾਹਿਬ ਜੀ ਤੋਹੀ ਮਹਲਾ 5 ਬਹਤੀ ਜਾਤ ਘਰੇ ਦ੍ਰਿਸ਼ਟਨਾ ਧਾਰਤ ਮਿਥਿਆ ਮੋਹ ਬੰਧੈ ਨਿਤ ਪਾਰਚ ਬਹਤੀ ਜਾਤ ਘਰੇ ਦ੍ਰਿਸ਼ਟਨਾ ਧਾਰਤ ਮਿਥਿਆ ਮੋਹ ਬੰਧੈ ਨਿਤ ਪਾਰਚ ਵੇ ਭਜ ਤੈਨ ਨਚਰਣੀ ਜਨ ਪਦਾਰਥ ਜੀਤ ਹਰਸ਼ਣੀ ਰਹਾ ਕਾਰਤਮਿਕ ਦੂ ਕਰ ਝਾਰਤ ਰਾਮ ਰਤਨ ਹਿਰਦ ਨਹੀ ਧਾਰਤ ਭਰਨ ਦੇਉ ਦੁ ਬਿਹਾਣੀ ਜੈ ਜਗ ਦੀਸ ਕੀ ਗਤ ਨਹੀਂ ਜਾਣੀ ਸ਼ਰਨ ਸਮਰਥ ਅਗੁਚਰ ਸੋਮੀ ਉਧਰਾਨਕ ਪ੍ਰਭ ਅੰਤਰ ਜਾਮੀ ਸ਼ਰਨ ਸਮਰਥ ਅਗੁਚਰ ਸਾਮੀ جمی واحرو جی کا خالس واح جی کی فتح